ਸਾਰਿਆਂ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਓ ਵੇਖੀਏ ਗੁਰਨਾਜ ਕੀ ਕਰਨ ਦਿਆ। ਗੁਰਨਾਜ ਬੈਠਾ ਹੈ ਦੀਦੀਆਂ ਦੇ ਕੋਲ, ਪੜ੍ਹਾਈ ਕਰਨ ਦਿਆ ਗੁਰਨਾਜ। ਓਏ ਪੰਦਿਆ ਸੀ, ਇਹ ਕਿੱਥੋਂ ਲਾਇਆ? ਕਿੱਥੋਂ ਲਾਇਆ ਸੀ? ਬੀਜੀ ਦਾ ਹੈ ਕਿ ਦੀਦੀ ਦਾ? ਹੂੰ, ਦੀਦੀ ਦਾ ਹੈ। ਅੱਜ ਜੂਰੀਆਂ ਵੀ ਨਹੀਂ ਕੀਤੀਆਂ ਨਾਜ ਨੇ। ਸਤਿ ਸ੍ਰੀ ਅਕਾਲ। ਚਲੋ ਪੜਾਓ ਪੜਾਓ ਇਹਨੂੰ। ਆ ਦੇ ਦੋ ਦੀਦੀ ਦਾ, ਖਰਾਬ ਹੋ ਜਾਣਾ
ਖਰਾਬ ਹੀ ਹੈ, ਖਰਾਬ ਹੀ ਹੋਣਾ।
ਤਾਂ ਹੀ। ਚਲ ਖੇਡੀ ਜਾਣ ਦੇ। ਸਾਡਾ ਵੀ ਇੱਕ ਹੈਗਾ ਇਹ ਖਰਾਬ, ਪਤਾ ਨਹੀਂ ਇਹਨੇ ਕਿੱਥੇ ਗਵਾ ਛੜਿਆ ਖੇਡਦੀ ਖੇਡਦੀ ਨੇ। ਓਏ ਇਹ ਕੀ ਹੁੰਦਾ ਸੀ? ਇਹ ਕਿੱਥੇ ਲੱਗਦਾ? ਕਿੱਥੇ ਲੱਗਦਾ? ਲਾ ਕੇ ਦੱਸੋ ਮੈਨੂੰ ਪਹਿਲਾਂ, ਲਾ ਕੇ ਦੱਸੋ ਕਿੱਥੇ ਲੱਗਦਾ। ਲਾਇਓ, ਕਿੱਥੇ ਲੱਗਦਾ ਸੀ ਇਹ? ਕਿੱਥੇ ਲੱਗਦਾ ਇਹ? ਹਾਂ ਹਾਂ, ਕਿੱਥੇ ਲਾਈਦੇ ਨੇ? ਕੰਨਾਂ 'ਚ ਲਾਈਦੇ ਨੇ। ਕਿੱਥੇ ਲਾਈਦੇ ਨੇ? ਆ ਕੰਨਾਂ 'ਚ।
ਟੋਪਰ ਹੋਈ ਨਾ।
ਕਿੱਧਰ ਤਿਆਰੀਆਂ ਆਈਆਂ ਨੇ?
ਇਹਨੇ ਖੇਡਣ
ਕਿੱਥੇ ਚਲੇ ਆ?
ਖੇਡਣ ਚੱਲੇ ਆ ਉਹ।
ਉਹ ਇੱਥੇ ਬੂ।
ਹਾਂ ਅੰਗਦ, ਹਾਂਜੀ। ਉਹ ਚਾਬੀਆਂ ਕਿੰਨੇ ਕਿੰਨੇ ਦੀਆਂ ਨੇ? ਬਾਰਾਂ ਤੇਰਾਂ ਦੀਆਂ ਨੇ।
ਬਾਰਾਂ ਤੇਰਾਂ ਦੀ ਚਾਬੀ ਆ।
ਕੀ ਕਰਨੀ ਚਾਬੀ?
ਬਾਰਾਂ ਤੇਰਾਂ ਦੀ।
ਬਾਰਾਂ ਤੇਰਾਂ ਨਾ, ਗਿਆਰਾਂ ਦਸ ਗਿਆਰਾਂ ਦੀ ਚਾਬੀ ਲਿਆ।
ਕੀ ਕਰਨਾ?
ਹੁਣ ਆ ਇੱਥੇ ਪੇਚ ਕਰ ਲਿਆ ਪਹਿਲਾਂ ਉਹਦਾ।
ਮੰਮੀ ਬੈਠੇ ਨੇ ਚੁੱਪਚਾਪ
ਆ ਪਰੇ ਪਿਆ ਪੇਚ ਕਰ ਲਿਆ।
ਧੁੱਪ ਹੁਣ ਗਈ ਆਈ ਆ, ਹੁਣ ਧੁੱਪ ਕਿੱਥੇ ਆ? ਸਰੀਰ ਚੁੱਪ ਚਾਪ।
ਚੁੱਪਚਾਪ। ਹਾਂ,
ਸਰੀਰ ਜਿਹਾ ਅੱਜ ਦੁਖਣ ਡਿਆ ਨੇ।
ਅੱਜ ਸਰੀਰ ਠੀਕ ਨਹੀਂ ਹੈਗਾ ਤੇ
ਉਹ ਨਹੀਂ ਦੱਸਿਆ ਜਾਂਦਾ ਹੋਰ। ਇਹ ਹੋਰ ਨਹੀਂ ਦੱਸਿਆ ਜਾਂਦਾ।
ਢਿੱਲਾ ਹੋਇਆ ਪਿਆ।
ਬੁਖਾਰ ਜਿਹਾ ਹੁੰਦਾ।
ਉਹ ਵੱਡਿਆ ਇਹ ਆਪਣੇ ਵੱਲੋਂ ਨੈਟ ਲਾਇਆ ਉਹਨਾਂ ਨੇ।
ਢਿੱਲਾ ਮੱਠਾ, ਠੰਡ ਲੱਗ ਗਈ ਹੈ। ਸੋ ਠੰਡ ਹੋ ਗਈ ਏ, ਠੰਡ ਲੱਗ ਜਾਂਦੀ ਏ।
ਸਵੇਰੇ ਕੱਪੜੇ ਧੋਤੇ ਨਾ,
ਕੱਪੜੇ ਧੋਤੇ ਸਵੇਰੇ ਸਵੇਰੇ, ਇਸ਼ਨਾਨ ਵੀ ਕਰ ਲੈਂਦੇ ਨੇ ਚਾਰ ਵਜੇ ਉੱਠ ਕੇ, ਤੇ ਫਿਰ ਕੰਮ ਗੜਬੜ ਹੋ ਗਿਆ।
ਤਾਂ ਹੀ ਆ।
ਕੋਈ ਗੱਲ ਨਹੀਂ, ਆਪੇ ਠੀਕ ਹੋ ਜਾਏਗਾ।
ਚਾਬੀ ਲਿਆ ਦਸ ਗਿਆਰਾਂ, ਮੈਂ ਦੱਸਦਾ ਤੈਨੂੰ।
ਕੀ ਦੱਸਣਾ ਕੀ ਪਹਿਲਾਂ ਮੈਨੂੰ ਦੱਸੋ।
ਆਹ ਮਿਸਤਰੀ ਸਾਹਿਬ ਕੀ ਕਰਨ ਦੇ ਨੇ?
ਆਹ ਥੋੜੀ ਇਹ ਨਹੀਂ ਕੱਸੇ ਜਾਣੀ।
ਉਹ ਇਹ ਨਹੀਂ ਕੱਸਿਆ ਨਹੀਂ, ਤੂੰ ਦਸ ਗਿਆਰਾਂ ਚਾਬੀ ਲਾ, ਉਹਨਾਂ ਇੱਕ ਨਟ ਲਿਆ, ਉਹਦੀ ਸੀਟ ਦਾ ਇਸ ਸਾਈਕਲ ਦਾ ਇੱਕ ਨਟ ਨਿਕਲ ਗਿਆ ਹੋਊਗਾ, ਐਡਾ ਨਟ ਹੋਵੇ।
ਉਹ ਲਿਆ ਰੁਮਾਲ ਫੜ ਦੀ ਨੋਜੀ ਪੂੰਝ। ਉਹ ਦਾਦੀ ਕੋ ਨੋਜੀ ਭਜਾ ਚੱਲ।
ਠੀਕ ਹੈ। ਆਹ ਖਾ ਮੇਰੇ ਕੋਲ, ਆ ਮੇਰੇ ਕੋਲ ਆ ਲੈ, ਉਰੇ ਲੈ ਲੈ ਉਰੇ।
ਇਹ ਮਾਰਨਾ ਦੂਜੀ ਪੂੰਝਾ।
ਸਿੱਧੀ ਸਾਹ ਲੱਗਣਾ।
ਬਹੁਤਾ ਨਾ ਪੁੱਟ ਕੇ ਪੂੰਝੇ ਗਏ।
ਮੈਂ ਦਾਦਾ ਨੋਜੀ ਪੂੰਝਣ ਆ, ਸਾਡੇ ਨੱਕ ਨੂੰ ਕਦੀ ਹੱਥ ਵੀ ਨਹੀਂ ਲਾਇਆ ਹੋਣਾ।
ਇਹਨਾਂ ਦਾ ਇਹ ਤੇ ਇੱਥੇ ਜਾਂਦੇ ਉਹ ਉਹਨਾਂ ਦੀ ਦਾ।
ਹੈਂ, ਮੈਂ ਗਿਆ ਨਾ ਡੈਡੀ ਜੀ, ਮੈਂ ਸਾਡੇ ਨੱਕ ਨੂੰ ਕਦੀ ਹੱਥ ਵੀ ਨਹੀਂ ਲਾਇਆ ਹੋਣਾ, ਹੁਣ ਪੋਤਰੀ ਦੀ ਨੋਜੀ ਪੂੰਝ ਸਾਫ਼ ਹੋਣ ਡਈ ਏ।
ਉਹਨਾਂ ਦੀ ਇਹ
ਇਹਦਾ ਤੁਹਾਡੇ ਨੱਕ ਕੰਨ ਪੁੱਟਦਾ ਰਿਹਾ।
ਕੰਨ ਪੁੱਟਦੇ ਹੀ ਰਹੇ ਜੇ ਨਾ, ਸਾਫ਼ ਤੇ ਨਹੀਂ ਨਾ ਕੀਤਾ ਕਦੀ।
ਉਹ ਯਾਰ ਪਹਿਲਾਂ ਹੁਣ ਸਾਈਕਲ ਲਿਆਓ, ਦੇਖਾਂਗਾ ਕਿੰਨਾ ਚੌੜਾ।
ਆਹੋ, ਆਇਆ ਦਾਦੀ, ਦਾਦੀ ਕੋ, ਦਾਦੀ ਕੋ। ਓ ਕਿੱਥੇ ਜਾਣਾ ਏ? ਚੱਲ ਜਾ, ਭੱਜ, ਮੈਂ ਇੱਥੇ ਖਲੋਤਾ ਹਾਂ। ਭੱਜੋ ਭੱਜ ਭੱਜ ਜਾਓ। ਓਏ ਹੋਏ, ਕਿੱਥੇ ਚੱਲਿਆ ਜੀ? ਹੈਂ, ਆਪਣੇ ਫਰੈਂਡਾਂ ਕੋ ਚੱਲਿਆ? ਫਰੈਂਡਾਂ ਕੋ ਚੱਲਿਆ ਆਪਣੇ ਕੋ? ਹੈਂ, ਓਏ ਹੋਏ ਹੋਏ, ਆਪਣੇ ਫਰੈਂਡਾਂ ਨੂੰ ਵੇਖ ਕੇ ਕਿੰਨੀ ਖੁਸ਼ੀ ਗੁਰਨਾਜ਼ ਨੂੰ। ਹਾ ਸਤਿ ਸ਼੍ਰੀ ਅਕਾਲ। ਆਪਣੇ ਫਰੈਂਡਾਂ ਨੂੰ ਵੇਖ ਕੇ ਕਿੰਨੀ ਖੁਸ਼ੀ ਆਉਂਦੀ ਹੈ। ਹਾ ਹਾ ਹਾ। ਓਏ ਆ ਗਿਆ ਫਰੈਂਡ, ਉਹ ਆ ਗਈ ਦੀਦੀਆਂ।
ਅਗਲੇ ਹਫ਼ਤੇ ਕਾ
ਸਤਿ ਸ਼੍ਰੀ ਅਕਾਲ ਅੰਕਲ ਜੀ।
ਆ ਲੋ, ਆ ਲੋ, ਆ ਫੜ। ਹਾਂ ਹਾਂ, ਨਾਟੇ ਕਹਾਣੀ ਦਾ ਠੀਕ ਹੈ। ਇਹੋ ਚਾਬੀ ਲਿਆਉਣੀ ਆ। ਇਹ ਨੱਟ ਲੈਣਾ, ਇੱਧਰ ਲੰਮਾ ਨਟ ਹੋਣਾ ਚਾਹੀਦਾ। ਦਸ ਹਜ਼ਾਰ ਦੀ ਚਾਬੀ ਲੱਗਣੀ ਹੈ, ਹਨਾ? ਤੇ ਨਟ ਲਿਆ।
ਚਲੋ ਜੀ, ਅੰਕਲ ਦੀ ਡਿਊਟੀ ਲੱਗ ਗਈ ਏ ਕੁੜੀਆਂ ਦਾ ਸਾਈਕਲ ਠੀਕ ਕਰਨ ਦੀ। ਫਿਰ ਨਟ ਲੱਭ ਕੇ ਲਿਆਉਂਦਾ ਤੇ ਪਾਉਂਦਾ।
ਗੱਡੀਆਂ ਖਰਾਬ ਹੋ ਰਹੀਆਂ, ਵਧੀਆ ਕੰਮ। ਗੱਡੀਆਂ ਖਰਾਬ ਹੋ ਰਹੀਆਂ ਨੇ।
ਹਾਂ, ਗੱਡੀਆਂ ਚੱਲਦੀਆਂ ਬੜੀਆਂ ਨੇ ਤੇ ਫਿਰ ਖਰਾਬ ਤੇ ਹੋਣੀਆਂ ਹੀ ਨੇ। ਉੱਚੇ ਨੀਵੇਂ ਥਾਵਾਂ ਤੇ ਗੱਡੀਆਂ ਚੱਲਦੀਆਂ ਮਾਰੋ ਮਾਰ। ਉਹ ਉਹ ਬੁੱਬੇ ਤੇ ਨਾ ਵਾਜੇ ਪੈਪ ਜੀ। ਗਾਂਹ ਨਾ ਖਿੱਚੀ, ਗਾਂਹ ਨਾ ਖਿੱਚੀ ਪੁੱਤ ਸਾਈਕਲ। ਮਾਣੀ ਚੱਲਣ ਡਈ। ਮੰਮੀ ਰਸੋਈ 'ਚ ਕੀ ਕਰਨ ਦੇ ਜੇ?
ਚੌਲ ਲੱਗੇ ਸਾਫ਼ ਕਰਨ।
ਅੱਛਾ, ਚੌਲ ਬਣਾਉਣੇ ਅੱਜ।
ਆਹੋ, ਥੋੜੇ ਜਿਹੇ ਤੂੰ ਆਨਾ ਬਣਾ ਲਓ।
ਚਲੋ ਜੀ, ਅੱਜ ਦਾਲ ਬਣੀ ਹੈ ਤੇ ਦਾਲ ਚੌਲ ਖਾਵਾਂਗੇ। ਕੁੱਕਰ 'ਚ ਕੀ ਹੈ?
ਪਤਾ ਨੀ ਖਿਚੜੀ ਕਿ ਧਰ ਗਈ।
ਹਾਂ, ਕੁੱਕਰ 'ਚ ਖਿਚੜੀ ਬਣ ਰਹੀ ਹੈ ਤੇ ਫਿਰ ਖਾਣੇ ਆ। ਮੈਂ ਤੇ ਨਹੀਂ ਖਾਊਂਗਾ, ਗੁਰਨਾਜ਼ ਖਾਏਗਾ ਖਿਚੜੀ, ਆਪਾਂ ਖਾਵਾਂਗੇ ਦਾਲ ਚੌਲ। ਹਾਂਜੀ, ਕਿੱਦਾਂ ਫੀਲ ਕਰ ਰਹੇ ਹੋ? ਠੀਕ ਹੈ ਹੁਣ? ਹੈਂ, ਠੀਕ ਹੈ ਜੀ, ਚਲੋ।
ਕੀ ਕਰਨਾ ਜੀ?
ਨਾ ਜੀ, ਇੱਕ ਮਿੰਟ।
ਕੀ ਕਰਨਾ ਜੀ? ਕੀ ਕਰਨਾ ਉਹਦਾ? ਕੀ ਕਰਨਾ ਜੀ? ਕੀ ਕਰਨਾ ਜੀ? ਫਿਰ ਚੱਲਦੇ। ਉਹ ਆ ਗਏ ਪਾਪਾ ਉੱਧਰ।
ਓਏ, ਕੀ ਹੈ?
ਬਾਏ ਕਰਦੇ ਪਾਪਾ ਨੂੰ, ਬਾਏ। ਪਾਪਾ ਨੂੰ ਬਾਏ ਕਰਦੇ।
ਕੀ ਹੈ?
ਕੀ ਹੋਇਆ ਸੀ? ਕੀ ਹੋਇਆ ਸੀ?
ਗੱਡੀ ਨਹੀਂ ਦਿੱਤੀ ਇਹਨੇ।
ਉਹ ਵੀਰ ਜੀ ਠੀਕ ਕਰਨ ਦਿਆ ਪੁੱਤ, ਵੀਰ ਜੀ ਠੀਕ ਕਰਨ ਦਿਆ, ਠੀਕ ਕਰਕੇ ਦੇਗਾ। ਹੂੰ, ਆਹ ਲੈਣੀ ਹੈ, ਚੱਲ ਚੜ੍ਹ ਜਾ ਉੱਤੇ ਫਿਰ, ਚੜ੍ਹ ਫਿਰ ਉੱਤੇ ਹੁੰਟੇ ਲਈਏ।
ਉੱਤੋਂ ਥਾਂ ਲੱਗਣਾ।
ਉਹ ਮੈਂ ਸਾਈਜ਼ ਵੇਖਣ ਆ। ਕੱਲਾ ਹੀ ਨਟ ਹੈ ਔਰ ਲੰਮਾ ਵੀ ਤੇ ਇਹਦੇ ਨਾਲੋਂ ਪਤਲਾ ਵੀ, ਤੇ ਪਰ ਇਹਦੀ ਢਿਵਰੀ ਨਹੀਂ ਕੋਈ ਵੀ ਲੱਭੀ।
ਆਹੋ,
ਉੱਥੋਂ ਲਿਆਉਣਾ ਪੈਣਾ ਨਟ,
ਕਿੱਥੇ ਲਿਆਉਣਾ ਪੈਣਾ?
ਨਟ ਦੁਕਾਨ ਤੋਂ ਲਿਆਉਣਾ ਪੈਣਾ ਨਟ।
ਚੱਲ ਏਦਾਂ ਰਹਿਣ ਦੇ, ਡਿੱਗੇ ਨਿਕਲ ਡਿੱਗੇਗਾ ਤੇ ਨਾ ਨਾ। ਦੂਜਾ ਨਟ ਤੇ ਕੱਸ, ਦੂਜਾ ਚਾਬੀ ਲੈਣ ਦੇ,
ਨਟ ਵਾਲਾ ਕੰਮ ਬਣਿਆ ਨੀਗਾ, ਨਟ ਮਿਲਿਆ ਨਹੀਂ, ਹੁਣ ਦੁਕਾਨ ਤੋਂ ਲੈ ਕੇ ਆਵਾਂਗੇ ਤੇ ਫੇਰ ਲੱਗੇਗਾ ਨਟ।
ਚਾਬੀ ਲੈਣ, ਦੂਜਾ ਨਟ ਕੱਸ।
ਹੁਣ ਤੁਸੀਂ ਆ ਇਹਦੇ ਨਾਲ ਹੀ ਕੱਟਿਆ ਕੱਸਿਆ ਜਾਣਾ ਚਾਬੀ ਨਾਲ।
ਦੋ ਨਟ ਕੱਸਣੇ ਨੇ ਜੇ, ਇੱਕ ਕੱਸ ਲਾ ਫਿਰ ਮੈਂ ਦੂਜਾ ਠਾਂਗਾ। ਇੱਕ ਇਹ ਕੱਸਣਾ ਆਵੇ,
ਇੱਕ ਮਿੰਟ ਨਾਜ
ਇੱਕ ਇਹ ਕੱਸਣਾ ਹੈ, ਇੱਕ ਆਹ ਕੱਸਣਾ ਨਟ ਇਹਦੇ ਵਿੱਚ, ਇਹਦੇ ਵਿੱਚ ਨਟ
ਗੁਰਨਾਜ ਨੂੰ ਕਾਹਲੀਆਂ ਪੈਣ ਡਈਆਂ ਵੀ ਛੇਤੀ ਤਿਆਰ ਕਰਕੇ ਮੈਨੂੰ ਫੜਾਓ।
ਪਰੇ ਦੋ, ਛੱਡੋ।
ਥੋੜੇ ਜਿਹੇ ਰਹਿਣ ਦੇ ਤੂੰ, ਜਿਹੜੀ ਤੈਨੂੰ ਚਾਹੀਦੀ ਆ ਲੱਲਾ, ਦੂਜੀ
ਜਿਹੜੀ ਚਾਹੀਦੀ ਉਹੀ ਤੇ ਫੜੀਏ।
ਚੱਲ ਦੇ ਦੇ ਆ, ਦੂਜੀ ਲਾ ਲਓ, ਦੂਜੀ ਲਾ ਲਓ, ਦੂਜੀ ਲਾ ਲਓ।
ਆ ਲੈ। ਉਹ ਕਹਿੰਦੀ ਮੈਂ ਕਰਨਾ, ਉਹ ਕਹਿੰਦੀ ਮੈਂ ਕਰਨਾ।
ਚੱਲ ਉਹਨੇ ਵੀ ਤਾਂ ਠੀਕ ਕਰਨਾ, ਤੂੰ ਕੱਲਾ ਥੋੜੀ ਮਿਸਤਰੀ ਆ। ਉਹ ਵੇਲ ਹਾਂ, ਕਿਉਂ ਨਹਾਉਣ ਕੋਂਦੇ ਆ? ਦੇ ਤੇ ਦਿੱਤੀ ਭਾਬੀ ਵੀਰ ਜੀ ਨੇ। ਹੈਂ, ਦੇ ਦੇ ਭਾਬੀ, ਦੇ ਦੇ, ਦੋ ਭਾਬੀ।
ਆ ਆ ਲਓ।
ਖੁਸ਼ ਹੋਣ, ਖੁਸ਼
ਹੈ ਸੋਹਣੀ ਆ ਤਾਂ ਉਹ ਕਾਲੀ ਆ ਕਿੱਡੀ
ਇੱਧਰ ਹੀ ਖੁਸ਼ ਹੋ ਕੇ ਵਿਖਾ ਇੱਕ ਵਾਰੀ ਗੁਰਨਾਜ।
ਚਾਬੀ ਵੀ ਲੱਗਣੀ ਹੈ ਗਿਆਰਾਂ ਨੰਬਰ ਹੈ,
ਇਹ ਕਿਹੜੀ ਲੈ ਆਣਾ?
ਦਸ ਨੰਬਰ, ਗਿਆਰਾਂ ਨੰਬਰ ਚਾਬੀ ਵੀ ਨਹੀਂ।
ਮਰਜ਼ੀ ਆ ਜਾਂਦੀ ਜਿਹੜੀ ਸ਼ਾਇਦ ਫਿਰ ਉਹੋ ਹੀ ਲੈਣੀ ਆ।
ਅੱਛਾ, ਉਹ ਪਿਛਲੀ ਨੂੰ ਵੇਖ, ਉੱਥੇ ਕਿਹੜੀ ਲੱਗਦੀ ਆ?
ਅੱਛਾ ਲੋ ਜੀ, ਨਾਜ ਖਾਂਦੇ ਖਿਚੜੀ।
ਨਾਲ ਖਿਚੜੀ ਖਾਂਦਾ ਏ ਨਾਜ ਸਾਡਾ। ਬੂਬੇ ਦੇ ਨਹੀਂ ਹੋਈ ਹਲੇ, ਐਂਡ ਬੂਬੇ ਦੇ ਕੱਤ ਪਾਏ ਨੇ।
ਬੜਾ ਖਰਾਬ ਹੋ ਗਿਆ ਏ, ਬਾਹਰ ਕੱਢੋ ਐਂਡ।
ਸ਼ਾਦ ਬਣੀ ਖਿਚੜੀ ਹੈ ਨਾਜ, ਯਮੀ ਬਣੀ ਹੈ।
ਹਾਂ, ਯਮੀ ਯਮੀ ਯਮੀ।
ਇਹ ਗੁਰਨਾਜ ਦਾ ਫੇਵਰੇਟ ਮੀਲ ਹੈ। ਇਹ ਗੁਰਨਾਜ ਦਾ ਫੇਵਰੇਟ ਮੀਲ ਹੈ ਖਿਚੜੀ। ਖਿਚੜੀ ਦੇ ਵਿੱਚ ਹੀ ਆਪਾਂ ਥੋੜ੍ਹੀ ਜਿਹੀਆਂ ਸਬਜ਼ੀਆਂ ਸੁਬਜ਼ੀਆਂ ਪਾ ਲੈਂਦੇ ਹਾਂ, ਗੁਰਨਾਜ ਖੁਸ਼ ਹੋ ਕੇ ਖਾ ਲੈਂਦਾ।
ਆ ਵਿੱਚ ਗਾਜਰ ਗੁੱਜਰ ਬੜਾ ਕੁਛ।
ਹੋਰ ਟਮਾਟਰ, ਗਾਜਰ, ਥੋੜ੍ਹਾ ਜਿਹਾ ਪਿਆਜ਼। ਅੱਜ ਮਟਰ ਹੈ ਨਹੀਂ, ਨਹੀਂ ਤੇ ਮਟਰ ਵੀ ਪਾ ਲਈਦੇ।
ਲੋ ਜੀ ਦੋਸਤੋ, ਨਾ ਤੇ ਖਿਚੜੀ ਖਾਂਦੇ ਆ ਤੇ ਵੱਡੇ ਆਪਾਂ ਨੇ ਮੈਨੂੰ ਕੰਮ ਲਾਤਾ ਸੀਗਾ ਕਿ ਗੁਆਂਢੀਆਂ ਦੇ ਮੈਂ ਕੀ ਛੋਟੇ ਬੱਚੇ ਦਾ ਸਾਈਕਲ ਠੀਕ ਕਰਕੇ ਦੇ, ਤੇ ਉਹਦੇ ਨਟ ਸਾਰੇ ਫ੍ਰੀ ਹਨ ਤੇ ਉਹ ਹੋਣ ਨਹੀਂ ਦੇ ਹਨ, ਤੇ ਵੱਡੇ ਆਪਾਂ ਮੈਨੂੰ ਗੁੱਸੇ ਹੋਈ ਜਾਣ, ਤੂੰ ਜਾਣ ਕੇ ਨਹੀਂ ਕਰਨ ਦਿਆ। ਤੇ ਉਹਦੇ ਪਾਪਾ ਆ ਗਏ ਤੇ ਪਾਪਾ ਨੇ ਮੇਰੀ ਜਾਨ ਛਡਾਤੀ ਕਿ ਇਹ ਸ਼ਹਿਰੋਂ ਨਵੇਂ ਨਟ ਲਿਆਉਣੇ ਪੈਣੇ ਤੇ ਉਹ ਲੱਗਣਗੇ। ਤੇ ਆਸ ਕਰਦੇ ਹਾਂ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਾ ਹੋਏਗਾ। ਵਧੀਆ ਲੱਗਾ ਹੋਏਗਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਤੇ ਨਵੇਂ ਆਏ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਆ ਤੁਹਾਡੇ ਨਾਲ ਨਵੇਂ ਵਲੋਗ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ, ਬਾਏ ਬਾਏ।